ਕਨੇਡਾ ਦੇ ਵਿੱਚ ਜਾ ਕੇ ਘਰਵਾਲੀ ਕਰਦੀ ਸੀ ਟੈਕਸੀ ਦਾ ਕੰਮ। ਟੈਕਸੀ ਮਤਲਬ ਜੁਗਾੜ। ਪੈਸਿਆਂ ਤੇ ਜਾਂਦੀ ਸੀ ਮੁੰਡਿਆਂ ਨਾਲ, ਚਾਰ ਚਾਰ ਮੁੰਡਿਆਂ ਨਾਲ ਸਬੰਧ ਬਣਾਉਂਦੀ ਸੀ। ਉੱਥੇ ਰਾਤਾਂ ਰੰਗੀਨ ਕਰਦੀ ਸੀ, ਦਾਰੂ ਪੀਂਦੀ ਸੀ, ਸਿਗਰਟਾਂ ਪੀਂਦੀ ਸੀ, ਨਜ਼ਾਰੇ ਲੈਂਦੀ ਸੀ। ਜਦੋਂ ਘਰ ਵਾਲੇ ਨੂੰ ਪਤਾ ਲੱਗਿਆ ਤਾਂ ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਆਜੋ ਤੁਹਾਨੂੰ ਦੱਸਦੇ ਹਾਂ। ਅੱਜ ਕਹਾਣੀ ਤੁਹਾਨੂੰ ਮੈਂ ਸੁਣਾਉਂਗਾ ਜਿਹੜੀ, ਉਹ ਧਿਆਨ ਨਾਲ ਸੁਣ ਲਿਓ। ਘਰ ਵਾਲੀ ਕਨੇਡਾ ਜਾ ਕੇ ਟੈਕਸੀ ਨਿਕਲ ਜਾਂਦੀ ਹੈ ਦੋਸਤੋ। ਟੈਕਸੀ ਮਤਲਬ ਜੁਗਾੜ, ਗਲਤ ਕੰਮ ਕਰਨ ਲੱਗ ਜਾਂਦੀ ਹੈ ਉੱਥੇ ਜਾ ਕੇ, ਕਨੇਡਾ ਜਾ ਕੇ ਗਲਤ ਕੰਮ ਕਰਨ ਲੱਗ ਜਾਂਦੀ ਹੈ ਦੋਸਤੋ। ਸੁਰਜੀਤ ਕੁਮਾਰ ਨਾਂ ਦਾ ਇੱਕ ਮੁੰਡਾ ਹੁੰਦਾ, ਜਿਹਦੀ ਘਰਵਾਲੀ ਬੜੀ ਸੋਹਣੀ ਸੁਨੱਖੀ ਹੁੰਦੀ ਆ, ਜਿਨ੍ਹਾਂ ਦੀ ਆਪਸ ਦੇ ਵਿੱਚ ਇੱਕ ਲਵ ਮੈਰਿਜ ਹੋ ਜਾਂਦੀ ਹੈ ਦੋਸਤੋ। ਦੋਨੋਂ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਉਹਨਾਂ ਦੀ ਲਵ ਮੈਰਿਜ ਹੋ ਜਾਂਦੀ ਆ, ਮਾਂ ਪਿਓ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਦੀ ਲਵ ਮੈਰਿਜ ਹੋ ਜਾਂਦੀ ਆ। ਜਿਹੜਾ ਸੁਰਜੀਤ ਕੁਮਾਰ ਹੁੰਦਾ, ਇਹਦੇ ਘਰ ਦੇ ਵਿੱਚ ਇੱਕ ਦੁਕਾਨ ਹੁੰਦੀ ਆ ਕਰਿਆਨਾ ਸਟੋਰ ਦੀ ਤੇ ਸੱਤ ਕਿੱਲੇ ਜ਼ਮੀਨ ਇਹਨੂੰ ਆਉਂਦੀ ਹੁੰਦੀ ਆ ਦੋਸਤੋ। ਦੁਕਾਨ ਤੇ ਬਹਿ ਕੇ ਸੁਰਜੀਤ ਕੁਮਾਰ ਕੰਮ ਕਰਦਾ ਹੁੰਦਾ ਤੇ ਬੜੀ ਸੋਹਣੀ ਲਾਈਫ ਜੀ ਰਿਹਾ ਹੁੰਦਾ ਆਪਣੀ ਘਰਵਾਲੀ ਦੇ ਨਾਲ, ਤੇ ਘਰਵਾਲੀ ਵੀ ਬਹੁਤ ਉਹਦਾ ਇੱਜ਼ਤ ਮਾਣ, ਕਹਿ ਦਈਏ ਵੀ ਸਤਿਕਾਰਯੋਗ ਰੱਖਦੀ ਆ, ਆਪਦਾ ਪਰਿਵਾਰ ਨੂੰ ਵਧੀਆ ਬਣ ਕੇ ਆਪਣੀ ਰੋਟੀ ਪਾਣੀ, ਮਾਂ ਪਿਓ ਨੂੰ ਵਧੀਆ ਸੇਵਾ ਕਰਦੀ ਆ। ਪਰ ਇੱਕ ਦਿਨ ਇਹੋ ਜਿਹਾ ਆਉਂਦਾ ਦੋਸਤੋ, ਸੁਰਜੀਤ ਕੁਮਾਰ ਨੂੰ ਉਸਦੀ ਘਰਵਾਲੀ ਕਹਿੰਦੀ ਹੈ ਕਿ ਆਪਾਂ ਇੱਥੇ ਸਾਰਾ ਦਿਨ ਆਪਾਂ ਕਰਿਆਨਾ ਸਟੋਰ ਤੇ ਕੰਮ ਕਰਦੇ ਹਾਂ ਤੇ ਆਪਾਂ ਨੂੰ ਇੰਨਾ ਕੁਛ ਬਣਦਾ ਨਹੀਂ, ਆਪਾਂ ਕਿਤੇ ਬਾਹਰ ਜਾ ਕੇ ਕੁਛ ਨਾ ਕੁਛ ਕਮਾ ਲਈਏ। ਮੈਂ ਆਈਲੈਟਸ ਕਰ ਲੈਂਦੀ ਹਾਂ ਤੇ ਮੈਨੂੰ ਬਾਹਰ ਭੇਜ ਦੇ ਤੇ ਫਿਰ ਮੈਂ ਤੈਨੂੰ ਸੱਦ ਲੂੰਗੀ, ਆਪਾਂ ਕਰੋੜਾਂਪਤੀ ਪੈਸਾ ਬਹੁਤ ਕਮਾਵਾਂਗੇ। ਇਸ ਕਰਕੇ ਉਹਦਾ ਘਰ ਵਾਲਾ ਕਹਿੰਦਾ ਵੀ ਨਹੀਂ ਨਹੀਂ, ਇੱਥੇ ਹੀ ਠੀਕ ਆ। ਪਰ ਹੌਲੀ ਹੌਲੀ ਉਹ ਆਪਣੇ ਘਰ ਵਾਲੇ ਨੂੰ ਮਨਾ ਲੈਂਦੀ ਆ ਤੇ ਕਨੇਡਾ ਲਈ ਰੈਡੀ ਹੋ ਜਾਂਦੀ ਆ। ਆਈਲੈਟਸ ਉਹ ਕਲੀਅਰ ਕਰ ਲੈਂਦੀ ਆ, ਪਹਿਲੀ ਵਾਰੀ ਵਿੱਚ ਸੱਤ ਬੈਂਡ ਲੈ ਆਉਂਦੀ ਹੈ ਤੇ ਕਨੇਡਾ ਦੀ ਫਲਾਈਟ ਫੜ ਕੇ ਉਹ ਕਨੇਡਾ ਪਹੁੰਚ ਜਾਂਦੀ ਆ। ਵੀਹ ਲੱਖ ਰੁਪਈਆ ਸੁਰਜੀਤ ਕੁਮਾਰ ਲਾ ਕੇ ਉਹਨੂੰ ਭੇਜ ਦਿੰਦਾ ਦੋਸਤੋ। ਉੱਥੇ ਜਾ ਕੇ ਉਹ ਛੇ ਸੱਤ ਮਹੀਨੇ ਵਧੀਆ ਗੱਲ ਕਰਦੀ ਆ ਆਪਣੇ ਹਸਬੈਂਡ ਨਾਲ, ਸੁਰਜੀਤ ਕੁਮਾਰ ਨਾਲ ਵਧੀਆ ਗੱਲਬਾਤ ਕਰਦੀ ਆ। ਉਸ ਤੋਂ ਬਾਅਦ ਦੋਸਤੋ ਉੱਥੇ ਉਸ ਨੂੰ ਤਿੰਨ ਚਾਰ ਸਹੇਲੀਆਂ ਮਿਲ ਜਾਂਦੀਆਂ, ਜਿਨ੍ਹਾਂ ਨਾਲ ਉਹ ਰਹਿਣ ਲੱਗ ਜਾਂਦੀ ਆ, ਉਹਨਾਂ ਨਾਲ ਆਉਣ ਜਾਣ ਲੱਗ ਜਾਂਦੀ ਆ। ਪਰ ਉਹ ਛੇ ਮਹੀਨਿਆਂ ਦੇ ਬਾਅਦ ਵਿੱਚ, ਛੇ ਮਹੀਨਿਆਂ ਬਾਅਦ ਜਦੋਂ ਗੱਲ ਉਹ ਆਪਣੇ ਘਰ ਵਾਲੇ ਨਾਲ ਘੱਟ ਕਰਨ ਲੱਗ ਜਾਂਦੀ ਹੈ, ਥੋੜ੍ਹੀ ਬਹੁਤ ਗੱਲ ਕਰਨ ਲੱਗ ਜਾਂਦੀ ਆ। ਉਹ ਵੀ ਉਹਨੂੰ ਪੁੱਛਦਾ ਵੀ ਤੂੰ ਮੇਰੇ ਨਾਲ ਇੰਨੀ ਘੱਟ ਕਿਉਂ ਗੱਲ ਕਰਦੀ ਆ? ਸੁਰਜੀਤ ਕੁਮਾਰ ਜਿਹੜਾ ਆਪਣੀ ਘਰ ਵਾਲੀ ਨੂੰ ਪੁੱਛਦਾ ਵੀ ਤੂੰ ਮੇਰੇ ਨਾਲ ਇੰਨੀ ਗੱਲ ਘੱਟ ਕਾਹਤੋਂ ਕਰਦੀ ਆ? ਉਹ ਅੱਗੋਂ ਕਹਿੰਦੀ ਆ ਵੀ ਇੱਥੇ ਨਾ ਕੰਮ ਬਹੁਤ ਜ਼ਿਆਦਾ ਹੁੰਦਾ, ਇੱਥੇ ਮਤਲਬ ਸਾਰਾ ਕੁਝ ਆਪ ਵੇਖਣਾ ਪੈਂਦਾ, ਰੋਟੀ ਪਾਣੀ, ਕੱਪੜੇ ਲੀੜੇ ਸਾਰਾ ਕੁਝ ਆਪ ਵੇਖਣਾ ਪੈਂਦਾ ਤੇ ਇੱਕ ਇੱਕ ਚੀਜ਼ ਬਾਰੇ ਧਿਆਨ ਰੱਖਣਾ ਪੈਂਦਾ। ਇੱਥੇ ਘੰਟਿਆਂ ਦੇ ਹਿਸਾਬ ਨਾਲ ਪੈਸੇ ਬਣਦੇ ਆ ਤੇ ਡਿਊਟੀ ਸਖਤ ਹੁੰਦੀ ਆ ਵੀ ਆ ਕੇ ਮੈਨੂੰ ਨਾਲ ਦੀ ਨਾਲ ਨੀਂਦ ਆ ਜਾਂਦੀ ਹੈ, ਇਸ ਕਰਕੇ ਇੱਥੇ ਗੱਲ ਮੇਥੋਂ ਘੱਟ ਹੁੰਦੀ ਹੈ। ਪਹਿਲਾਂ ਚੱਲ ਕੰਮ ਘੱਟ ਮਿਲਦਾ ਸੀ, ਹੁਣ ਕੰਮ ਰੈਗੂਲਰ ਮਿਲ ਜਾਂਦਾ ਤੇ ਤਾਂ ਕਰਕੇ ਮੇਰੇ ਕੋਲੋਂ ਗੱਲ ਨਹੀਂ ਹੁੰਦੀ।
ਸੁਰਜੀਤ ਕੁਮਾਰ ਪਿਆਰ ਬਹੁਤ ਕਰਦਾ ਹੁੰਦਾ ਉਸ ਕੁੜੀ ਨੂੰ ਅਤੇ ਕਹਿ ਉਹ ਸੱਚੀ ਗੱਲ ਮੰਨ ਲੈਂਦਾ, ਚਲੋ ਹਾਂ ਠੀਕ ਆ, ਚੱਲ ਕੋਈ ਬ- ਗੱਲ ਨਹੀਂ, ਅਤੇ ਜਦੋਂ ਤੇਰਾ ਟਾਈਮ ਲੱਗਿਆ ਉਦੋਂ ਗੱਲ ਕਰ ਲਈ। ਮਤਲਬ ਉਹਦੀਆਂ ਗੱਲਾਂ ਦੇ ਵਿੱਚ ਆ ਕੇ ਉਹ ਪਿੱਛੇ ਹੋ ਜਾਂਦਾ ਦੋਸਤੋ। ਫਿਰ ਕੀ ਹੁੰਦਾ ਦੋਸਤੋ, ਸੁਰਜੀਤ ਕੁਮਾਰ ਕਹਿੰਦਾ ਵੀ ਇਹ ਹੁਣ ਤਾਂ ਬਹੁਤ ਟਾਈਮ ਹੋ ਗਿਆ ਤੈਨੂੰ, ਹੁਣ ਮੇਰਾ ਵੀ ਹੱਲ ਕਰ, ਮੈਨੂੰ ਵੀ ਮਤਲਬ ਇੱਥੋਂ ਲੈ ਜਾ ਉੱਥੇ ਕਨੇਡਾ। ਅਤੇ ਉਹ ਕਹਿ ਦਿੰਦੀ ਹੈ ਵੀ ਚੱਲ ਕੋਈ ਨਾ ਤੇਰਾ ਵੀ ਹੱਲ ਕਰਦੀ ਹਾਂ। ਇੱਕ ਵਾਰੀ ਫਾਈਲ ਲਾਉਂਦੀ ਹੈ, ਫਿਰ ਦੂਜੀ ਵਾਰੀ ਲਾਉਂਦੀ ਹੈ, ਤੀਜੀ ਵਾਰੀ ਲਾਉਂਦੀ ਹੈ, ਰਿਜੈਕਟ ਰਿਜੈਕਟ ਰਿਜੈਕਟ। ਫਿਰ ਇੱਕ ਵਾਰੀ ਉਹਦੀ ਫਾਈਲ ਲੱਗ ਜਾਂਦੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਉਹਦੀ ਫਾਈਲ ਲੱਗ ਜਾਂਦੀ ਆ। ਉਹ ਵੀ ਕਨੇਡਾ ਪਹੁੰਚ ਜਾਂਦਾ ਅਤੇ ਵਧੀਆ ਉਹਨਾਂ ਦੇ ਵਿੱਚ ਅੰਡਰਸਟੈਂਡਿੰਗ ਬਣ ਜਾਂਦੀ ਹੈ, ਗੱਲਾਂ ਬਾਤਾਂ ਮਾਰਨ ਲੱਗ ਜਾਂਦੇ ਦੋਨੇ। ਉਹ ਇੱਕ ਦੂਜੇ ਨਾਲ ਪਿਆਰ ਕਰਦੇ ਆ, ਇੱਕ ਦੂਜੇ ਨੂੰ ਗੱਲਾਂ ਸਮਝਦੇ ਆ। ਸੁਰਜੀਤ ਕੁਮਾਰ ਆਪਣੀ ਘਰਵਾਲੀ ਨੂੰ ਕਹਿੰਦਾ ਵੀ ਐਂ ਕਰਕੇ ਵੀ ਤੂੰ ਮੈਨੂੰ ਮੈਨੂੰ ਤੇਰੇ ਕੋਲ ਦੋ ਮਹੀਨੇ ਹੋ ਗਏ ਆਏ ਨੂੰ, ਵੀ ਤੂੰ ਮੈਨੂੰ ਹੁਣ ਘੁਮਾ ਕੇ ਲਿਆ ਕਿਸੇ ਪਾਸੇ, ਵੀ ਮੈਂ ਕੁਛ ਵੇਖ ਲਾਂ ਕਨੇਡਾ ਦੇ ਵਿੱਚ ਕੀ ਕੀ ਚੀਜ਼ਾਂ, ਕੀ ਕੀ ਨਹੀਂ ਹੈਗੀਆਂ। ਕਹਿੰਦੇ ਉਹ ਸੁਰਜੀਤ ਕੁਮਾਰ ਦੀ ਜਿਹੜੀ ਘਰ ਵਾਲੀ ਹੁੰਦੀ ਆ, ਉਹ ਉਹਨੂੰ ਕਹਿੰਦੀ ਆ ਵੀ ਤੂੰ ਕੀ ਕਰਨਾ ਬਾਹਰ ਜਾ ਕੇ, ਵੀ ਬਾਹਰ ਉਵੇਂ ਹੀ ਆ ਜਿਵੇਂ ਪੰਜਾਬ ਦੇ ਵਿੱਚ ਹੈਗਾ, ਸੜਕਾਂ ਹੈਗੀਆਂ, ਕਾਰਾਂ ਹੈਗੀਆਂ, ਹੋਰ ਤਾਂ ਕੁਛ ਹੈ ਨਹੀਂ ਵੇਖਣ ਨੂੰ ਇੱਥੇ। ਕੀ ਹੁੰਦਾ ਦੋਸਤੋ, ਥੋੜ੍ਹੇ ਦਿਨਾਂ ਬਾਅਦ ਸੁਰਜੀਤ ਕੁਮਾਰ ਆਪਣੀ ਘਰ ਵਾਲੀ ਨੂੰ ਮਨਾ ਲੈਂਦਾ ਅਤੇ ਉਹ ਕਹਿ ਦਿੰਦੀ ਆ ਚੱਲ ਕੋਈ ਨਾ ਘੁਮਾ ਲਿਆਉਣੀ ਆ ਤੈਨੂੰ। ਫਿਰ ਉਹ ਕੀ ਕਰਦੇ ਆ, ਆਪਣੀ ਘਰਵਾਲੀ ਨੂੰ ਰੈਡੀ ਕਰਕੇ ਆਪ ਰੈਡੀ ਹੋ ਕੇ ਤੁਰ ਪੈਂਦੇ ਆ। ਰਾਹ ਦੇ ਵਿੱਚ ਉਹਦੀ ਸਹੇਲੀ ਮਿਲ ਜਾਂਦੀ ਆ ਜਿਹਦੇ ਮੂੰਹ ਦੇ ਉੱਤੇ ਮਾਸਕ ਲੱਗਿਆ ਹੁੰਦਾ, ਅਤੇ ਇਹ ਵੇਖਦਾ ਕਿ ਇਹਦੀ ਘਰਵਾਲੀ ਦੇ ਵੀ ਮੂੰਹ 'ਤੇ ਮਾਸਕ ਲੱਗਿਆ ਹੁੰਦਾ। ਇਹ ਦੋਨਾਂ ਨੂੰ ਪੁੱਛ ਲੈਂਦਾ ਵੀ ਤੁਸੀਂ ਮਾਸਕ ਕਿਉਂ ਲਾਇਆ ਹੋਇਆ, ਵੀ ਲੋਕਡਾਊਨ ਤਾਂ ਹੁਣ ਲੱਗਿਆ ਨਹੀਂ ਹੈਗਾ, ਨਾ ਕੋਈ ਕਰੋਨਾ ਟਾਈਮ ਹੈਗਾ, ਵੀ ਤੁਸੀਂ ਮਾਸਕ ਤਾਂ ਹੁਣ ਉਤਾਰ ਦਿਓ, ਕੋਈ ਚੱਕਰ ਨਹੀਂ, ਇੱਥੇ ਕਿਹੜਾ ਬਿਮਾਰੀ ਹੈ ਕੋਈ। ਪਰ ਉਹ ਕਹਿ ਦਿੰਦੀ ਆ ਸੁਰਜੀਤ ਕੁਮਾਰ ਨੂੰ ਵੀ ਐਂ ਕਰਕੇ ਵੀ ਸਾਨੂੰ ਆਦਤ ਜਿਹੀ ਪੈ ਗਈ, ਇਸ ਕਰਕੇ ਅਸੀਂ ਹੁਣ ਮਾਸਕ ਲਾ ਕੇ ਰੱਖਦੀਆਂ। ਪਰ ਕਿਉਂ ਲਾਉਂਦੀਆਂ ਸੀ ਮਾਸਕ ਪਤਾ ਤੁਹਾਨੂੰ? ਕਿਉਂਕਿ ਉੱਥੇ ਉਹ ਟੈਕਸੀਆਂ ਸੀ, ਟੈਕਸੀਆਂ ਮਤਲਬ ਜੁਗਾੜ ਸੀਗੇ, ਉੱਥੇ ਪੈਸਿਆਂ 'ਤੇ ਉਹ ਜਾਂਦੀਆਂ ਸੀਗੀਆਂ ਮੁੰਡਿਆਂ ਕੋਲ, ਵੀ ਸਾਨੂੰ ਕੋਈ ਪਛਾਣ ਨਾ ਲਵੇ, ਤਾਂ ਕਰਕੇ ਮੂੰਹ ਦੇ ਉੱਤੇ ਮਾਸਕ ਲਾਇਆ ਹੁੰਦਾ ਉਹਨਾਂ ਦੇ। ਉਹ ਘਰ ਵਾਲੇ ਨੂੰ ਗੱਲਾਂ ਦੇ ਵਿੱਚ ਲਿਆ ਕੇ ਉਹਨੂੰ ਸਾਰਾ ਵਿਖਾ ਦਿੰਦੇ, ਘੁਮਾ ਦਿੰਦੇ ਆ। ਬਾਅਦ ਵਿੱਚ ਉਹ ਆਪਣੇ ਘਰ ਵਾਲੇ ਨੂੰ ਸੁਰਜੀਤ ਕੁਮਾਰ ਨੂੰ ਕਿਤੇ ਇੱਕ ਕਹਿ ਦਈਏ ਫੈਕਟਰੀ ਦੇ ਵਿੱਚ ਕੰਮ ਕਰਨ ਲਾ ਦਿੰਦੀ ਆ, ਵੀ ਉੱਥੇ ਆਪਦਾ ਉਹ ਰਹਿੰਦਾ, ਆਪਦਾ ਕੰਮ ਕਰੀ ਜਾਂਦਾ ਰਹਿੰਦਾ ਹੈ ਨਾ। ਆਪ ਉਹੀ ਕੰਮ ਵੀ ਮੁੰਡਿਆਂ ਕੋਲ ਜਾਣਾ, ਗੱਲਾਂ ਬਾਤਾਂ ਮਾਰਨੀਆਂ, ਮਤਲਬ ਉਹਨਾਂ ਨਾਲ ਸੰਬੰਧ ਬਣਾਉਣੇ, ਪੈਸੇ ਕਮਾਉਣੇ, ਆਹ ਕੰਮ ਸੀ ਉਸ ਘਰਵਾਲੀ ਦਾ। ਉਹਨੇ ਕਦੇ ਸੱਚ ਨਹੀਂ ਦੱਸਿਆ ਵੀ ਮੈਂ ਕੀ ਕੰਮ ਕਰਦੀ ਹਾਂ, ਕੀ ਨਹੀਂ ਕੰਮ ਕਰਦੀ। ਉਹਦਾ ਘਰ ਵਾਲਾ ਵੀ ਉਹਨੂੰ ਪੁੱਛਦਾ ਰਹਿੰਦਾ ਸੀ ਵੀ ਕੀ ਕੰਮ ਕਰਦੀ ਤੂੰ, ਪਰ ਉਹ ਕਹਿ ਦਿੰਦੀ ਹੈ ਵੀ ਮੇਰਾ ਕੰਮ ਦੂਰ ਆ, ਮੈਨੂੰ ਜਾਣਾ ਪੈਂਦਾ, ਅਤੇ ਕੰਮ ਤੁਹਾਨੂੰ ਮੈਂ ਕੋਈ ਦੱਸੂੰਗੀ ਤੁਹਾਨੂੰ ਮੈਂ ਕਿੱਥੇ ਕੰਮ ਕਰਦੀ ਹਾਂ, ਪੀਜ਼ਾ ਬੇਕਰੀ ਵਾਲੀ ਦੀ ਦੁਕਾਨ 'ਤੇ ਕੰਮ ਕਰਦੀ ਹਾਂ ਜਾਂ ਪੀਜ਼ਾ ਬਣਾਉਣ 'ਤੇ ਕੰਮ ਕਰਦੇ ਹਾਂ। ਉਹ ਇੱਦਾਂ ਦੀਆਂ ਗੱਲਾਂ ਦੇ ਵਿੱਚ ਉਲਝਾ ਕੇ ਆਪਣੀ ਸੁਰਜੀਤ ਕੁਮਾਰ ਆਪਣੇ ਘਰ ਵਾਲੇ ਨੂੰ ਗੱਲਾਂ ਦੇ ਵਿੱਚ ਲੈ ਆਉਂਦੀ ਆ, ਕਿਉਂਕਿ ਸੁਰਜੀਤ ਕੁਮਾਰ ਉਹਨੂੰ ਪਿਆਰ ਬਹੁਤ ਕਰਦਾ ਹੁੰਦਾ, ਇਸ ਕਰਕੇ ਉਹ ਉਸ 'ਤੇ ਯਕੀਨ ਬਣਾਈ ਰੱਖਦਾ ਉਹਦਾ। ਦੋ ਮਹੀਨੇ ਲਾ ਕੇ ਉਹ ਸੁਰਜੀਤ ਕੁਮਾਰ ਉਸ ਫੈਕਟਰੀ ਦੇ ਵਿੱਚ, ਉਸ ਤੋਂ ਬਾਅਦ ਉਹ ਹਟ ਜਾਂਦਾ। ਫਿਰ ਉਹ ਕਹਿੰਦਾ ਮੈਂ ਹੋਰ ਪਾਸੇ ਲੱਗ ਜਾਂਦਾ ਯਾਰ, ਕਿਸੇ ਪਾਸੇ ਮੇਰਾ ਜੀਅ ਨਹੀਂ ਲੱਗਦਾ। ਫਿਰ ਉਹ ਕਈ ਮੁੰਡਿਆਂ ਨਾਲ ਮਿਲਦਾ, ਦੋ ਤਿੰਨ ਮੁੰਡਿਆਂ ਨਾਲ ਮਿਲਦਾ ਅਤੇ ਉਹਨਾਂ ਨਾਲ ਉਹ ਕੰਮ ਕਰਨ ਲੱਗ ਜਾਂਦਾ। ਉੱਥੇ ਉਹਦਾ ਜੀਅ ਲੱਗਣ ਲੱਗ ਜਾਂਦਾ ਕਿਉਂਕਿ ਪੰਜਾਬੀ ਮੁੰਡੇ ਹੁੰਦੇ ਆ।
ਇੱਕ ਦਿਨ ਉਹ ਪੰਜਾਬੀ ਜਿਹੜੇ ਮੁੰਡੇ ਹੁੰਦੇ ਆ, ਇੱਕ ਦਿਨ ਉਹ ਸੋਚਦੇ ਆ ਵੀ ਆਪਾਂ ਯਾਰ ਵੀ ਕੋਈ ਕੁੜੀ ਲਿਆਈਏ ਵੀ ਜਿਹਦੇ ਨਾਲ ਆਪਾਂ ਕੋਈ ਰਾਤਾਂ ਰੰਗੀਨ ਕਰੀਏ। ਜਿਵੇਂ ਆਪਾਂ ਅਕਸਰ ਮੁੰਡੇ ਜਿਹੜੇ ਪੰਜਾਬੀ ਮੁੰਡੇ ਹੁੰਦੇ ਆ, ਜਿਵੇਂ ਵੀ ਪੰਜਾਬ ਦੇ ਵਿੱਚ ਰੱਖ ਲਓ ਜਾਂ ਬਾਹਰ ਰੱਖ ਲਓ, ਇਹ ਕੁੜੀਆਂ ਲਿਆਉਂਦੇ ਆ ਛੇ ਸੱਤ ਹਜ਼ਾਰ 'ਚ ਅਤੇ ਉਹਨਾਂ ਨਾਲ ਸੰਬੰਧ ਬਣਾਉਂਦੇ ਆ ਅਤੇ ਆਪਦੇ ਨਜ਼ਾਰੇ ਲੈਂਦੇ ਆ ਫੁੱਲ, ਠੀਕ ਹੈ। ਉੱਦਾਂ ਉੱਥੇ ਵੀ ਕਨੇਡਾ ਦੇ ਵਿੱਚ ਵੀ ਇਹ ਸਿਸਟਮ ਚੱਲਦਾ ਹੁੰਦਾ ਸੀ, ਚੱਲਦਾ ਹੁੰਦਾ ਨਹੀਂ, ਹੁੰਦਾ ਹੀ ਆ, ਚੱਲਦਾ ਵੀ ਆ ਉੱਥੇ। ਕਿੰਨਾ ਮਰਜ਼ੀ ਕਹਿ ਲਈ ਵੀ ਆਏ ਆ ਉਹ ਆ, ਪਰ ਸਾਰਾ ਕੁਝ ਜਿੱਥੇ ਸਿਸਟਮ ਹੈਗਾ ਉੱਥੇ ਹੈਗਾ ਹੀ ਹੈਗਾ। ਅਤੇ ਜਿਹੜੀ ਉਹ ਘਰ ਵਾਲੀ ਹੁੰਦੀ ਆ, ਉਹ ਆਹੀ ਕੰਮ ਕਰਦੀ ਹੁੰਦੀ ਆ ਉਹਦੀ। ਅਤੇ ਇੱਕ ਦਿਨ ਉਹ ਪਲੈਨ ਬਣਾ ਲੈਂਦੇ ਆ ਵੀ ਆਪਾਂ ਕੁੜੀ ਲੈ ਕੇ ਆਈਏ, ਰਾਤਾਂ ਰੰਗੀਨ ਬਣਾਈਏ। ਅਤੇ ਜਿਹੜਾ ਸੁਰਜੀਤ ਕੁਮਾਰ ਹੁੰਦਾ ਉਹ ਕਹਿੰਦਾ ਯਾਰ ਨਹੀਂ ਯਾਰ, ਕਿਉਂ ਆਪਾਂ ਕੀ ਲੈਣਾ, ਆਪਾਂ ਇਹੋ ਜਿਹੇ ਕੰਮਾਂ 'ਚੋਂ ਦੂਰ ਰਹੀਏ, ਆਪਾਂ ਕਿਉਂ ਵਿਆਹੇ ਵਰੇ ਬੰਦੇ ਹਾਂ, ਆਪਾਂ ਕੀ ਲੈਣਾ। ਪਰ ਉਹ ਕਹਿੰਦਾ ਕਹਿੰਦਾ ਨਹੀਂ ਯਾਰ, ਸਵਾਦ ਵੱਖਰਾ ਹੀ ਆ, ਬਾਹਰ ਦੀ ਜਨਾਨੀ ਦਾ ਸਵਾਦ ਵੱਖਰਾ ਹੀ ਹੁੰਦਾ ਦੋਸਤੋ। ਅਤੇ ਉਹ ਕਹਿੰਦਾ ਵੀ ਐਂ ਕਰਕੇ ਆਪਾਂ ਬਾਹਰ ਦੀ ਲਿਆਉਣੀ ਲਿਆਉਣੀ ਆ। ਕਹਿੰਦਾ ਯਾਰ ਆਹ ਕੁੜੀ ਬਾਹਲੀ ਘੈਂਟ ਸੀਗੀ ਯਾਰ, ਅਤੇ ਇਹਦਾ ਘਰ ਵਾਲਾ ਆ ਗਿਆ, ਕਹਿੰਦਾ ਵੀ ਹੁਣ ਇਹ ਮਿਸ ਕੰਮ ਛੱਡ ਚੁੱਕੀ ਆ। ਸੁਰਜੀਤ ਕੁਮਾਰ ਨੂੰ ਨਹੀਂ ਪਤਾ ਹੁੰਦਾ ਵੀ ਮੇਰੀ ਘਰ ਵਾਲੀ ਦੀ ਗੱਲ ਕਰਦੇ ਆ, ਪਰ ਉਹਨੂੰ ਉਹ ਮੁੰਡਿਆਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਇਹਦੀ ਘਰ ਵਾਲੀ ਆ ਉਹ। ਅਤੇ ਉਹ ਕਹਿੰਦੇ ਆ ਵੀ ਆਹ ਕੁੜੀ ਬੜਾ ਸਵਾਦ ਦਿੰਦੀ ਸੀ ਯਾਰ, ਬੜਾ ਰੰਗੀਨ ਸੀ, ਇਹਦੇ ਨਾਲ ਸਿਗਰਟਾਂ ਪੀਂਦੀ ਸੀ, ਦਾਰੂ ਪੀਂਦੀ ਸੀ, ਨਜ਼ਾਰੇ ਲੈਂਦੀ ਸੀ। ਜਦੋਂ ਦਾ ਇਹਦਾ ਘਰ ਵਾਲਾ ਆਇਆ, ਇਹ ਪਤੰਦਰ ਨਹੀਂ ਕਹਿਣ ਲੱਗ ਗਈ ਹੁਣ ਵੀ ਮੈਂ ਨਹੀਂ ਆ ਸਕਦੀ, ਮੇਰਾ ਘਰ ਵਾਲਾ ਆਇਆ ਹੋਇਆ, ਮੈਂ ਇਹ ਕੰਮ ਛੱਡਣਾ, ਠੀਕ ਹੈ। ਅਤੇ ਉਹ ਕਹਿੰਦਾ ਯਾਰ ਵੀ ਫੋਟੋ ਤਾਂ ਵੇਖ ਤੂੰ, ਸੁਰਜੀਤ ਨੂੰ ਕੁਮਾਰ ਨੂੰ ਕਹਿੰਦੇ ਵੀ ਫੋਟੋ ਵੇਖ ਤੂੰ, ਤੇਰਾ ਵੀ ਜੀਅ ਕਰੂਗਾ। ਅਤੇ ਉਹ ਸੁਰਜੀਤ ਕੁਮਾਰ ਨੂੰ ਜਦੋਂ ਫੋਟੋ ਵਿਖਾਉਂਦੇ ਆ ਦੋਸਤੋ, ਅਤੇ ਫਿਰ ਉਹ ਅੱਖਾਂ ਉਹਦੀਆਂ ਟੱਡੀਆਂ ਰਹਿ ਜਾਂਦੀਆਂ, ਕਿਉਂਕਿ ਫੋਟੋ ਦੇ ਵਿੱਚ ਉਹਦੀ ਘਰ ਵਾਲੀ ਹੁੰਦੀ ਆ। ਪਰ ਉੱਥੇ ਉਹ ਕੁਛ ਨਹੀਂ ਬੋਲਦਾ, ਬਸ ਵੇਖਦਾ ਰਹਿੰਦਾ, ਉਹਨਾਂ ਦੀਆਂ ਗੱਲਾਂ ਸੁਣਦਾ ਰਹਿੰਦਾ। ਅਤੇ ਉਹ ਕਹਿੰਦੇ ਰਹਿੰਦੇ ਆ ਮੁੰਡੇ ਉਹਨੂੰ ਵੀ ਆਹ ਕੁੜੀ ਬੜਾ ਸਵਾਦ ਦਿੰਦੀ ਹੈ ਯਾਰ, ਪਰ ਉਹ ਮੁੰਡਿਆਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਸੁਰਜੀਤ ਕੁਮਾਰ ਜਿਹੜਾ ਸਾਡੇ ਨਾਲ ਮੁੰਡਾ ਕੰਮ ਕਰਦਾ, ਇਹਦੀ ਘਰ ਵਾਲੀ ਆ। ਉਹ ਸਾਰੀਆਂ ਗੱਲਾਂ ਸੁਣ ਲੈਂਦੇ ਆ। ਉਹ ਕਹਿੰਦੇ ਚੱਲ ਯਾਰ ਆਪਾਂ ਫੋਨ ਲਾਉਂਦੇ ਆ ਇਸ ਕੁੜੀ ਨੂੰ। ਜਦੋਂ ਫੋਨ ਲਾਉਂਦੇ ਆ ਤਾਂ ਉਹ ਨੰਬਰ ਵੀ ਉੱਤੇ ਵੇਖਦਾ ਵੀ ਉਹਦੀ ਘਰ ਵਾਲੀ ਦਾ ਹੀ ਨੰਬਰ ਹੁੰਦਾ। ਅਤੇ ਉਹਦੀ ਘਰ ਵਾਲੀ ਫੋਨ ਦੇ ਉੱਤੇ ਇਹ ਗੱਲ ਕਹਿੰਦੀ ਆ ਵੀ ਮੇਰਾ ਹੁਣ ਘਰ ਵਾਲਾ ਆਇਆ ਹੋਇਆ, ਮੈਂ ਇਹ ਕੰਮ ਨਹੀਂ ਕਰ ਸਕਦੀ, ਮੇਰਾ ਜੀਅ ਬਹੁਤ ਕਰਦਾ ਸਿਗਰਟਾਂ ਪੀਣ ਨੂੰ, ਦਾਰੂ ਪੀਣ ਨੂੰ, ਮੇਰਾ ਤੁਹਾਡੇ ਨਾਲ ਆਉਣ ਨੂੰ ਮੇਰਾ ਜੀਅ ਕਰਦਾ, ਤੁਹਾਡੇ ਨਾਲ ਆ ਕੇ ਮੈਂ ਰਾਤਾਂ ਰੰਗੀਨ ਕਰਾਂ, ਮੇਰਾ ਵੀ ਬਹੁਤ ਮਨ ਕਰਦਾ, ਪਰ ਮੇਰਾ ਘਰ ਵਾਲਾ ਆਇਆ ਹੋਇਆ, ਮੈਂ ਹੁਣ ਕੀ ਕਰਾਂ, ਮੈਂ ਉਸ ਆਪਣੇ ਘਰ ਵਾਲੇ ਨੂੰ ਤਲਾਕ ਦੇਣਾ ਚਾਹੁੰਦੀ ਹਾਂ, ਫਿਰ ਆਪਣੇ ਨਜ਼ਾਰੇ ਲਿਆ ਕਰੂੰਗੀ, ਫੁੱਲ ਨਜ਼ਾਰੇ ਲਿਆ ਕਰੂੰਗੀ, ਮੈਂ ਤਾਂ ਫਸੀ ਹੋਈ ਹਾਂ ਵਿਆਹ ਕਰਵਾ ਕੇ। ਉਹ ਮੁੰਡੇ ਕਹਿੰਦੇ ਆ ਚਲੋ ਠੀਕ ਆ, ਕੱਟ ਦਿੰਦੇ ਆ ਫੋਨ। ਉਸ ਤੋਂ ਬਾਅਦ ਸੁਰਜੀਤ ਕੁਮਾਰ ਨੂੰ ਕਹਿੰਦੇ ਆ ਵੀ ਇਹ ਕੁੜੀ ਬੜੀ ਘੈਂਟ ਆ, ਬਰੈਂਪਟਨ ਦੇ ਵਿੱਚ, ਕਨੇਡਾ ਦੇ ਬਰੈਂਪਟਨ ਦੇ ਵਿੱਚ ਇਹਨੇ ਬੜੀ ਤਬਾਹੀ ਮਚਾਈ ਹੋਈ ਆ, ਹਰ ਇੱਕ ਦੇ ਘਰੇ ਹਰ ਇੱਕ ਮੁੰਡਿਆਂ ਨਾਲ ਰਾਤਾਂ ਰੰਗੀਨ ਕੀਤੀਆਂ ਹੋਈਆਂ ਇਸਨੇ, ਸਾਡੇ ਨਾਲ ਵੀ ਰਾਤਾਂ ਰੰਗੀਨ ਕਰਦੀ ਆ, ਬੜਾ ਸਵਾਦ ਦਿੰਦੀ ਆ ਇਹ।
ਇਹ ਚੀਜ਼ਾਂ ਸਾਰੀਆਂ ਸੁਣ ਕੇ ਉਹ ਉੱਥੋਂ ਬੋਲਦਾ ਤਾਂ ਹੈ ਨਹੀਂ, ਪਰ ਉੱਥੇ ਉਹ ਕੰਬਣ ਲੱਗ ਜਾਂਦਾ, ਆਪਦੇ ਆਪ ਨੂੰ ਵੇਖਣ ਲੱਗ ਜਾਂਦਾ ਵੀ ਇਹ ਕੀ ਹੋ ਗਿਆ, ਮੈਂ ਕੀ ਸੋਚਦਾ ਤੇ ਕੀ ਹੋ ਗਿਆ। ਫਿਰ ਉਹ ਆਪਣੀ ਘਰ ਵਾਲੀ ਘਰ ਵਾਲੀ ਕੋਲ ਆਉਂਦਾ ਅਤੇ ਸਾਰੀ ਗੱਲ ਉਹਦੇ ਕੋਲ ਕਰਦਾ ਵੀ ਆਹ ਤੂੰ ਮੇਰੇ ਬਾਝੋਂ ਇਹ ਕੰਮ ਕੀ ਕਰਦੀ ਹੈ, ਮੈਂ ਤਾਂ ਤੈਨੂੰ ਇੰਨਾ ਪਿਆਰ ਕਰਦਾ, ਤੂੰ ਆਹ ਕੰਮ ਕਿਹੜਾ ਚਲਾਇਆ ਹੋਇਆ। ਉਹਦੀ ਘਰ ਵਾਲੀ ਕਹਿੰਦੀ ਹੈ ਮੈਂ ਇਹ ਕੰਮ ਨਹੀਂ ਕਰਦੀ, ਪਰ ਜਦੋਂ ਉਹ ਸਾਰਾ ਕੁਝ ਦਿਖਾਉਂਦਾ ਉਹਨੂੰ ਤੇ ਉਹ ਕਹਿ ਜਾਂਦੀ ਆ ਸੌਰੀ, ਮੈਥੋਂ ਗਲਤੀ ਹੋ ਗਈ, ਮੈਂ ਇਹ ਕੰਮ ਨਹੀਂ ਕਰਦੀ। ਪਰ ਉਹ ਕਹਿੰਦਾ ਵੀ ਮੈਂ ਤੇਰੇ 'ਤੇ ਇੰਨਾ ਯਕੀਨ ਕੀਤਾ, ਤੇਰੇ ਨਾਲ ਲਵ ਮੈਰਿਜ ਕਰਵਾਈ, ਆਪਣਾ ਤਾਂ ਪਿਆਰ ਬੜਾ ਕਾਲਜ ਟਾਈਮ ਦਾ ਸੀਗਾ, ਆਪਣੇ ਮਾਂ ਪਿਓ ਆਪਾਂ ਮਸਾਂ ਮਨਾਏ ਸੀ, ਤੇਰੇ 'ਤੇ ਵੀਹ ਲੱਖ ਰੁਪਏ ਲਾ ਕੇ ਤੈਨੂੰ ਕਨੇਡਾ ਭੇਜਿਆ ਸੀ ਅਤੇ ਅੱਜ ਤੂੰ ਮੇਰੇ ਲਈ ਆਹ ਕੁਛ ਕੀਤਾ। ਪਰ ਉਹ ਕੁੜੀ ਉੱਥੇ ਕਹਿੰਦੀ ਹੈ ਵੀ ਮੈਂ ਇਹ ਕੰਮ ਛੱਡ ਦੂੰਗੀ, ਮੈਨੂੰ ਮਾਫ ਕਰ ਦੇ, ਗਲਤੀ ਹੋ ਗਈ ਮੈਥੋਂ। ਪਰ ਉਹ ਮੁੰਡਾ ਕਹਿੰਦਾ ਵੀ ਮੈਂ ਨਹੀਂ, ਬਰੈਂਪਟਨ ਦੇ ਵਿੱਚ ਤਾਂ ਤੂੰ ਤਬਾਹੀ ਮਚਾਈ ਹੋਈ ਆ, ਹਰ ਇੱਕ ਘਰ ਦੇ ਹਰ ਇੱਕ ਮੁੰਡੇ ਦੇ ਨਾਲ ਰਾਤਾਂ ਰੰਗੀਨ ਕੀਤੀਆਂ ਹੋਈਆਂ, ਕਾਲੇ ਗੋਰੇ ਚਿੱਟੇ ਕੁਛ ਨਹੀਂ ਛੱਡਿਆ ਤੂੰ, ਪਰ ਹੁਣ ਮੈਂ ਤੇਰੇ ਨਾਲ ਕਿਵੇਂ ਰਹਿ ਸਕਦਾ, ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦਾ, ਮੈਂ ਮੈਨੂੰ ਛੱਡ ਦੇ। ਅਤੇ ਉਹ ਆਪਣੇ ਮਾਂ ਪਿਓ ਨਾਲ ਗੱਲ ਕਰਦਾ ਸੁਰਜੀਤ ਕੁਮਾਰ, ਅਤੇ ਸਾਰੀ ਗੱਲ ਉਹਨਾਂ ਨੂੰ ਦੱਸਦਾ ਅਤੇ ਉਹਦੇ ਮਾਂ ਪਿਓ, ਉਹਦਾ ਪਿਓ ਕਹਿੰਦਾ ਵੀ ਤੂੰ ਪੁੱਤ ਆ ਜਾ, ਇਹਨੂੰ ਛੱਡ ਕੇ ਇੱਥੇ ਪੈਸਿਆਂ ਦਾ ਕੀ ਆ, ਕੁਛ ਨਹੀਂ ਹੁੰਦਾ, ਅਤੇ ਇਹ ਤੇਰੇ 'ਤੇ ਹੋਰ ਕੋਈ ਹੋਰ ਗਲਤ ਚੀਜ਼ਾਂ ਨਾ ਹੋ ਜਾਣ ਤੇਰੇ ਨਾਲ, ਵੀ ਸਾਡੇ ਤੋਂ ਤੂੰ ਖੋਹ ਨਾ ਖੋਹਿਆ ਨਾ ਜਾਵੇਂ, ਮਤਲਬ ਤੈਨੂੰ ਕੁਛ ਹੋ ਨਾ ਜਾਵੇ। ਉਹ ਜਦੋਂ ਤੁਰਨ ਲੱਗਦਾ ਉੱਥੋਂ ਆਪਣਾ ਸਾਰਾ ਸਿਸਟਮ ਕਰਕੇ, ਤੇ ਕੁੜੀ ਕਹਿੰਦੀ ਮੈਨੂੰ ਦਸ ਲੱਖ ਰੁਪਇਆ ਦੇ ਤੂੰ, ਦਸ ਲੱਖ ਰੁਪਇਆ ਦੇ ਤੂੰ, ਨਹੀਂ ਤਾਂ ਫਿਰ ਮੈਂ ਆਹ ਕਰ ਦੂੰ ਉਹ ਕਰ ਦੂੰ। ਸੁਰਜੀਤ ਕੁਮਾਰ ਕੁੜੀ ਨੂੰ ਕਹਿੰਦਾ ਵੀ ਤੂੰ ਕੀ ਕਰ ਦੇਂਗੀ, ਤੂੰ ਕੀ ਕਰ ਦੇਂਗੀ, ਹੈਂ? ਸੋਸ਼ਲ ਮੀਡੀਆ ਦੇ ਮੂਹਰੇ ਆ ਕੇ ਮੈਂ ਜੇ ਤੇਰੇ ਬਾਰੇ ਬੋਲਾਂ, ਤੇਰੇ ਮਾਂ ਪਿਓ ਦਾ ਕੀ ਰਹੂਗਾ, ਤੇਰਾ ਕੀ ਰਹੂਗਾ? ਮੇਰੀ ਤਾਂ ਜ਼ਿੰਦਗੀ ਤੂੰ ਬਰਬਾਦ ਕਰਤੀ, ਹੁਣ ਦਸ ਲੱਖ ਰੁਪਇਆ ਰਹਿ ਗਿਆ, ਹੁਣ ਤੂੰ ਤੂੰ ਤਾਂ ਬੜੇ ਰੁਪਈਏ ਬਣਾਉਣੀ ਆ ਕੰਮ ਦੇ ਵਿੱਚ, ਹੁਣ ਤੂੰ ਮੈਥੋਂ ਕੀ ਭਾਲਦੀ ਆ, ਮੈਨੂੰ ਤਾਂ ਜਾ ਵੜਨ ਦੇ ਆਪਦੇ ਘਰੇ। ਉਹ ਕਹਿੰਦੀ ਆ ਚੱਲ ਠੀਕ ਆ, ਮੈਥੋਂ ਗਲਤੀ ਹੋ ਗਈ ਤੇ ਸੁਰਜੀਤ ਮੈਂ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਦੀ, ਮੈਨੂੰ ਨਾ ਛੱਡ। ਪਰ ਉਹ ਕਹਿੰਦਾ ਨਹੀਂ, ਮੇਰੀ ਬਹੁਤ ਜ਼ਿਆਦਾ ਬੇਇੱਜ਼ਤੀ ਹੋਈ ਆ। ਕੁੜੀ ਕਹਿੰਦੀ ਮੈਨੂੰ ਕਿਹੜਾ ਕਨੇਡਾ ਕਨੇਡਾ 'ਚ ਹੀ ਜਾਣਦੇ ਆ, ਪਰ ਪੰਜਾਬ ਦੇ ਵਿੱਚ ਤਾਂ ਨਹੀਂ ਮੇਰੀ ਗਲਤ ਹੋਇਆ ਕੁਛ। ਕਹਿੰਦਾ ਕਨੇਡਾ 'ਚ ਹੋਇਆ ਬਾਹਰ ਹੋਇਆ ਮੈਨੂੰ ਕੀ ਆ, ਮੈਂ ਤਾਂ ਤੈਨੂੰ ਸੱਚਾ ਪਿਆਰ ਕੀਤਾ ਸੀ ਨਾ। ਉਹ ਛੱਡ ਕੇ ਆਪਦੇ ਮਾਂ ਪਿਓ ਕੋਲ ਆ ਜਾਂਦਾ। ਉਹੀ ਮੁੰਡਾ ਵੀਹ ਪੱਚੀ ਲੱਖ ਰੁਪਇਆ ਲਾ ਕੇ ਸਾਰੇ ਖਰਾਬ ਕਰਕੇ ਪੈਸੇ ਤੇ ਉਹੀ ਕਰਿਆਨਾ ਸਟੋਰ ਦੀ ਦੁਕਾਨ 'ਤੇ ਆ ਕੇ ਬਹਿ ਜਾਂਦਾ। ਦੋਸਤੋ, ਆਹ ਤੁਹਾਡੇ ਲਈ ਵੀਡੀਓ ਆ, ਇਹ ਉਹਨਾਂ ਮੁੰਡਿਆਂ ਲਈ ਆ ਜਿਹੜੀਆਂ ਆਪਦੀਆਂ ਘਰ ਵਾਲੀਆਂ ਪੈਸੇ ਲਾ ਕੇ ਬਾਹਰ ਭੇਜ ਦਿੰਦੇ, ਫਿਰ ਉਹਨਾਂ ਨਾਲ ਧੋਖਾ ਹੁੰਦਾ, ਧੋਖਾ ਹੁੰਦਾ ਨਾ। ਕੈਨੇਡਾ ਦੇ ਵਿੱਚ ਜ਼ਿਆਦਾਤਰ ਆਹੀ ਕੰਮ ਚੱਲਦਾ। ਲੋਕ ਕਹਿ ਦਿੰਦੇ ਆ ਨਾ ਵੀ ਯਾਰ ਬੜਾ ਨਿਆਰਾ ਉੱਥੇ ਐਂ ਫਲਾਣਾ ਧਮਕਾ, ਕੁੜੀਆਂ ਹੈਗੀਆਂ ਇੱਥੇ ਫਲਾਣਾ ਧਮਕਾ। ਜ਼ਿਆਦਾਤਰ ਪੰਜਾਬ ਦੀਆਂ ਕੁੜੀਆਂ ਆਹ ਕੰਮ ਕਰਦੀਆਂ ਉੱਥੇ ਜਾ ਕੇ। ਕੰਮ ਉੱਥੇ ਹੁੰਦਾ ਨਹੀਂ, ਇਹਦੇ 'ਚ ਸੌਖਾ ਰੁਪਈਆ ਬਣਦਾ ਅਤੇ ਵਾਧੂ ਰੁਪਈਆ ਬਣਦਾ, ਇਸ ਕਰਕੇ ਆਹ ਕੰਮ ਕਰਦੀਆਂ। ਇਹ ਸੱਚੀਆਂ ਗੱਲਾਂ, ਪਰ ਤੁਸੀਂ ਮੈਨੂੰ ਗਲਤ ਬੋਲੋਗੇ, ਜ਼ਰੂਰ ਗਲਤ ਬੋਲੋਗੇ, ਪਰ ਇਹ ਸੱਚੀਆਂ ਗੱਲਾਂ। ਆਪਦਾ ਭਰਾਵਾ ਪੰਜਾਬ ਛੱਡ ਕੇ ਨਾ ਜਾਓ। ਇੱਥੇ ਭਈਏ ਵੀ ਕੰਮ ਕਰਦੇ ਆ, ਹੋਰ ਲੋਕ ਵੀ ਕੰਮ ਕਰਦੇ ਆ, ਤਿੰਨ ਤਿੰਨ ਹਜ਼ਾਰ ਚਾਰ ਚਾਰ ਹਜ਼ਾਰ ਰੁਪਏ ਭਈਏ ਰੁਪਈਏ ਬਣਾਈ ਜਾਂਦੇ, ਤੁਸੀਂ ਵੀ ਬਣਾ ਸਕਦੇ ਹੋ।
ਕਮਲਿਓ, ਛੱਡ ਕੇ ਆਪਣੇ ਪੰਜਾਬ ਨੂੰ ਜਾ ਕੇ ਇਹੋ ਜਿਹਾ ਕੰਮ ਤੁਸੀਂ ਅ, ਹਰ ਇੱਕ ਬੰਦੇ ਨਾਲ ਹੁੰਦਾ, ਫਿਰ ਉਹ ਰੋਂਦੇ ਆ। ਫਿਰ ਆਪਣਾ ਅ, ਭਾਨਾ ਸਿੱਧੂ ਕੋਟ ਕਪੂਰੇ ਅ, ਆਪਣੇ ਕੋਟਦੂਨੇ ਦਾ ਹੈਗਾ ਜਿਹੜਾ, ਫਿਰ ਉਹਦੇ ਕੋਲ ਜਾਂਦੇ ਹੋ ਤੁਸੀਂ, ਉਹਦੇ ਕੋਲ ਤਰਲੇ ਕੱਢਦੇ ਹੋ ਵੀ ਬਈ ਐਂ ਹੋ ਗਿਆ, ਪੈਸੇ ਖਰਾਬ ਹੋ ਗਏ, ਸਾਡੀ ਕੁੜੀ ਮੁੱਕਰ ਗਈ, ਉਹ ਮੁੱਕਰ ਗਈ। ਤੇ ਇਹੋ ਜਿਹੀਆਂ ਚੀਜ਼ਾਂ ਪਹਿਲਾਂ ਹੀ ਤੁਸੀਂ ਸੋਚ ਲਓ ਵੀ ਇਹੋ ਜਿਹੀਆਂ ਚੀਜ਼ਾਂ ਕਿਉਂ ਕਰਨੀਆਂ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।